ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਨਵੀਂ ਕਹਾਣੀ ਲੈ ਕੇ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਊਗੀ। ਕਹਾਣੀ ਸ਼ੁਰੂ ਕਰਦੇ ਹਾਂ, ਰਿਸ਼ਤਿਆਂ ਵਿੱਚ ਬਰਾਬਰੀ। ਅੰਗਰੇਜ਼ ਸਿੰਘ ਨੇ ਕਦੇ ਵੀ ਆਪਣੇ ਧੀਆਂ ਅਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਸੀ ਰੱਖਿਆ। ਇਹੀ ਕਾਰਨ ਸੀ ਕਿ ਉਸ ਦੀਆਂ ਕੁੜੀਆਂ ਦੇ ਕੋਲ ਡਿਗਰੀਆਂ ਸੀ। ਧੀ ਪੁੱਤ ਨੂੰ ਇੱਕ ਅੱਖ ਨਾਲ ਦੇਖਣ ਵਾਲੇ ਤੇ ਦੋਨਾਂ ਨੂੰ ਬਰਾਬਰ ਮਾਣ ਦੇਣ ਵਾਲੇ ਅੰਗਰੇਜ਼ ਸਿੰਘ ਤੇ ਸਰਬਜੀਤ ਕੌਰ ਨੇ ਆਪਣੇ ਤਿੰਨਾਂ ਬੱਚਿਆਂ ਜਸ਼ਨ, ਅਰਬਾਜ਼ ਤੇ ਸੰਦੀਪ ਨਾਲ ਕਦੇ ਵੀ ਕੋਈ ਫਰਕ ਨਹੀਂ ਕੀਤਾ ਸੀ। ਇੱਕ ਸਮਾਨ ਪਰਵਰਿਸ਼ ਕੀਤੀ। ਇਹੀ ਕਾਰਨ ਸੀ ਕਿ ਜਦੋਂ ਵੱਡੀ ਕੁੜੀ ਜਸ਼ਨ ਨੇ ਡੈਂਟਲ ਕਾਲਜ ਵਿੱਚ ਦਾਖਲਾ ਲੈਣ ਦੀ ਇੱਛਾ ਜ਼ਾਹਿਰ ਕੀਤੀ, ਜਸ਼ਨ ਕਹਿੰਦੀ, ਪਾਪਾ, ਖੁਸ਼ੀ ਡੈਂਟਲ ਕਾਲਜ ਵਿੱਚ ਕੋਰਸ ਕਰਨ ਲਈ ਚੀਨ ਜਾ ਰਹੀ ਹੈ, ਮੈਂ ਵੀ ਜਾਣਾ ਚਾਹੁੰਦੀ ਹਾਂ, ਮੈਂ ਵੀ ਡੈਂਟਿਸਟ ਬਣਨਾ ਹੈ। ਤਾਂ ਅੰਗਰੇਜ਼ ਸਿੰਘ ਕਹਿੰਦੇ, ਜਸ਼ਨ, ਬਾਹਰ ਜਾਣ ਦੀ ਕੀ ਜ਼ਰੂਰਤ ਹੈ, ਡੈਂਟਲ ਕੋਰਸ ਤਾਂ ਇੰਡੀਆ ਵਿੱਚ ਵੀ ਹੋ ਜਾਂਦਾ ਹੈ। ਜਸ਼ਨ ਕਹਿੰਦੀ, ਪਾਪਾ, ਇੱਥੇ ਡਾਇਰੈਕਟ ਐਡਮਿਸ਼ਨ ਦੇ ਰਹੇ ਨੇ ਬਾਰ੍ਹਵੀਂ ਕਲਾਸ ਦੇ ਨੰਬਰਾਂ 'ਤੇ, ਇੱਥੇ ਕੋਚਿੰਗ ਲਵਾਂਗੀ, ਫਿਰ ਟੈਸਟ ਦਿਆਂਗੀ, ਇੱਕ ਦੋ ਸਾਲ ਇਸ ਤਰ੍ਹਾਂ ਹੀ ਚਲੇ ਜਾਣਗੇ। ਜਸ਼ਨ ਕਹਿੰਦੀ, ਪਰ ਪਾਪਾ। ਅੰਗਰੇਜ਼ ਸਿੰਘ ਕਹਿੰਦੇ, ਪਰ ਵਰ ਕੁਝ ਨਹੀਂ। ਤਾਂ ਜਸ਼ਨ ਕਹਿੰਦੀ, ਪਾਪਾ, ਤੁਸੀਂ ਖੁਸ਼ੀ ਦੇ ਪਾਪਾ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਫੋਨ ਲਗਾ ਦਿੰਦੀ ਹਾਂ। ਹਾਂ, ਉਹਨਾਂ ਨੂੰ ਸਾਰਾ ਪਤਾ ਹੈ ਕਿ ਉਹ ਆਪਣੇ ਕੰਮ ਦੇ ਸਿਲਸਿਲੇ ਵਿੱਚ ਅਕਸਰ ਹੀ ਉੱਥੇ ਜਾਂਦੇ ਰਹਿੰਦੇ ਆ। ਅੰਗਰੇਜ਼ ਸਿੰਘ ਨੇ ਖੁਸ਼ੀ ਦੇ ਪਾਪਾ ਨਾਲ ਗੱਲ ਕੀਤੀ, ਫੀਸ ਬਹੁਤ ਜ਼ਿਆਦਾ ਸੀ। ਅੰਤ ਵਿੱਚ ਉਹ ਸੋਚ ਵਿੱਚ ਪੈ ਗਏ। ਖੁਸ਼ੀ ਦੇ ਪਾਪਾ ਕਹਿੰਦੇ, ਐਜੂਕੇਸ਼ਨ ਲੋਨ ਵੀ ਮਿਲਦਾ ਹੈ ਜੀ ਅੱਜ ਕੱਲ੍ਹ ਬੱਚਿਆਂ ਨੂੰ ਵਿਦੇਸ਼ ਪੜ੍ਹਨ ਦੇ ਲਈ। ਫਿਰ ਅੰਗਰੇਜ਼ ਸਿੰਘ ਸੋਚਣ ਲੱਗੇ ਕਿ ਪੜ੍ਹਨ ਵਿੱਚ ਵੀ ਠੀਕ ਠਾਕ ਹੈ, ਪੜ੍ਹ ਲਏਗੀ ਤਾਂ ਦੰਦਾਂ ਦੀ ਡਾਕਟਰ ਬਣ ਜਾਏਗੀ। ਸਰਬਜੀਤ ਹੱਥ ਪੂੰਝਦੇ ਹੋਏ ਰਸੋਈ ਵਿੱਚੋਂ ਬਾਹਰ ਆਈ ਤੇ ਕਹਿੰਦੀ, ਪਹਿਲਾਂ ਇਹ ਪਤਾ ਕਰ ਲਓ ਕਿ ਮਾਨਤਾ ਪ੍ਰਾਪਤ ਹੈ ਵੀ ਜਾਂ ਨਹੀਂ। ਤਾਂ ਜਸ਼ਨ ਕਹਿੰਦੀ, ਆ ਨਾ ਮੰਮੀ, ਬਸ ਵਾਪਸ ਆ ਕੇ ਇੱਥੇ ਇੱਕ ਪੇਪਰ ਦੇਣਾ ਪੈਂਦਾ ਹੈ ਐਮ ਸੀ ਆਈ ਦਾ ਤੇ ਪ੍ਰਮਾਣ ਪੱਤਰ ਮਿਲ ਜਾਂਦਾ ਹੈ। ਪਾਪਾ, ਜੇ ਮੇਰੀ ਜਗ੍ਹਾ ਅਰਬਾਜ਼ ਹੁੰਦਾ ਤਾਂ ਤੁਸੀਂ ਜ਼ਰੂਰ ਭੇਜ ਦਿੰਦੇ। ਅੰਗਰੇਜ਼ ਸਿੰਘ ਕਹਿੰਦੇ, ਨਹੀਂ, ਇਹ ਬਿਲਕੁਲ ਨਹੀਂ ਹੈ, ਤੂੰ ਇਸ ਤਰ੍ਹਾਂ ਕਿਉਂ ਸੋਚਿਆ ਕਿ ਮੈਂ ਤੁਹਾਡੇ ਭੈਣ ਭਰਾਵਾਂ ਵਿੱਚ ਕਦੇ ਕੋਈ ਫਰਕ ਕੀਤਾ ਹੈ? ਅੰਗਰੇਜ਼ ਸਿੰਘ ਨੇ ਉਸ ਦੇ ਗੱਲ੍ਹ 'ਤੇ ਪਿਆਰ ਨਾਲ ਥੱਪੜ ਮਾਰਦੇ ਹੋਏ ਕਿਹਾ। ਬੈਂਕ ਵਿੱਚ ਕੈਸ਼ੀਅਰ ਹੀ ਤਾਂ ਸੀ ਅੰਗਰੇਜ਼ ਸਿੰਘ, ਸਰਬਜੀਤ ਸਕੂਲ ਦੀ ਟੀਚਰ ਸੀ। ਦੋਨਾਂ ਦੀ ਤਨਖਾਹ ਨਾਲ ਘਰ ਬਸ ਠੀਕ ਠਾਕ ਹੀ ਚੱਲ ਰਿਹਾ ਸੀ। ਕੁਝ ਜ਼ਿਆਦਾ ਜਮ੍ਹਾਂ ਨਹੀਂ ਕਰ ਸਕੇ ਸੀ ਦੋਨੋਂ। ਅੰਗਰੇਜ਼ ਸਿੰਘ ਦੀ ਜ਼ਮੀਨ ਦਾ ਵੀ ਬਹੁਤ ਸਾਲਾਂ ਤੋਂ ਝਗੜਾ ਚੱਲ ਰਿਹਾ ਸੀ। ਕਈ ਸਾਲਾਂ ਤੋਂ ਮੁਕੱਦਮੇ 'ਤੇ ਪੈਸਾ ਅਲੱਗ ਲੱਗ ਰਿਹਾ ਸੀ। ਸਰਬਜੀਤ ਨੂੰ ਪੇਕਿਆਂ ਤੋਂ ਜ਼ਰੂਰ ਕੁਝ ਪ੍ਰਾਪਰਟੀ ਦਾ ਆਪਣਾ ਹਿੱਸਾ ਮਿਲਿਆ ਸੀ, ਜਿਸ ਨਾਲ ਭਵਿੱਖ ਵਿੱਚ ਬੱਚਿਆਂ ਦਾ ਵਿਆਹ ਤੇ ਆਪਣਾ ਘਰ ਬਣਾਉਣ ਦੇ ਲਈ ਸੋਚ ਰਹੇ ਸੀ। ਅੰਗਰੇਜ਼ ਸਿੰਘ ਕਹਿੰਦੇ, ਘਰ ਤਾਂ ਬਣਦਾ ਹੀ ਰਹੇਗਾ ਸਰਬਜੀਤ, ਵਿਆਹ ਵੀ ਹੁੰਦੇ ਰਹਿਣਗੇ, ਪਹਿਲਾਂ ਬੱਚੇ ਲਾਇਕ ਬਣ ਜਾਣ ਤਾਂ ਇਹ ਸਭ ਤੋਂ ਵੱਡੀ ਗੱਲ ਹੋਵੇਗੀ, ਹੈ ਨਾ? ਕਹਿ ਅੰਗਰੇਜ਼ ਸਿੰਘ ਨੇ ਸਹਿਮਤੀ ਮੰਗੀ। ਫਿਰ ਖੁਦ ਹੀ ਕਹਿੰਦੇ, ਹੋ ਸਕਦਾ ਹੈ ਅਸੀਂ ਮੁਕੱਦਮਾ ਜਿੱਤ ਜਾਈਏ ਤਾਂ ਫਿਰ ਪੈਸਿਆਂ ਦੀ ਕੋਈ ਕਮੀ ਨਹੀਂ ਰਹੇਗੀ। ਸਰਬਜੀਤ ਕਹਿੰਦੀ, ਹਾਂ, ਤੁਸੀਂ ਠੀਕ ਕਹਿ ਰਹੇ ਹੋ, ਅੱਜ ਕੱਲ੍ਹ ਨੂੰਹਾਂ ਵੀ ਲੋਕ ਨੌਕਰੀ ਵਾਲੀਆਂ ਹੀ ਭਾਲਦੇ ਨੇ।
ਕੋਈ ਪ੍ਰੋਫੈਸ਼ਨਲ ਕੋਰਸ ਕਰ ਲੈਣਗੀਆਂ ਤਾਂ ਘਰ-ਬਾਰ ਬਹੁਤ ਵਧੀਆ ਤੇ ਆਸਾਨੀ ਨਾਲ ਮਿਲ ਜਾਏਗਾ। ਸਰਬਜੀਤ ਨੇ ਆਪਣੀ ਸਹਿਮਤੀ ਜਤਾਈ। ਜਮ੍ਹਾਂ ਪੂੰਜੀ ਆਉਣ ਵਾਲੇ ਸਮੇਂ ਲਈ ਪਈ ਰਹੇਗੀ। ਕੋਈ ਐਜੂਕੇਸ਼ਨ ਲੋਨ ਹੀ ਲੈ ਲੈਂਦੇ ਆਂ, ਉਹੀ ਠੀਕ ਰਹੇਗਾ। ਪਤਾ ਕਰਦਾ ਹਾਂ ਡਿਟੇਲ। ਜੌਬ ਜੁਆਇਨ ਕਰਨ ਤੋਂ ਬਾਅਦ ਹੀ ਕਿਸ਼ਤਾਂ ਜਾਣੀਆਂ ਸ਼ੁਰੂ ਹੋਣਗੀਆਂ। ਅੰਗਰੇਜ਼ ਨੇ ਪਤਾ ਕੀਤਾ ਤੇ ਫਿਰ ਸਾਰੀ ਪ੍ਰਕਿਰਿਆ ਸ਼ੁਰੂ ਹੋ ਗਈ। ਜਸ਼ਨ ਪੜ੍ਹਾਈ ਲਈ ਵਿਦੇਸ਼ ਚਲੀ ਗਈ। ਦੂਸਰੀ ਕੁੜੀ ਸੰਦੀਪ ਦੇ ਦਿਲ ਵਿੱਚ ਵੀ ਵਿਦੇਸ਼ ਜਾ ਕੇ ਪੜ੍ਹਾਈ ਕਰਨ ਦੀ ਚਾਹਤ ਪੈਦਾ ਹੋ ਗਈ। ਉਸਨੇ ਲੰਦਨ ਤੋਂ B B A B B A ਕਰਨ ਦੀ ਜਿੱਦ ਫੜ ਲਈ। ਕਹਿੰਦੀ, ਪਾਪਾ, ਦੀਦੀ ਨੂੰ ਤਾਂ ਤੁਸੀਂ ਵਿਦੇਸ਼ ਭੇਜ ਦਿੱਤਾ, ਮੈਂ ਵੀ ਲੰਦਨ ਪੜ੍ਹਾਈ ਕਰਨੀ ਹੈ। ਪਾਪਾ ਪਲੀਜ਼ ਪਤਾ ਕਰੋ ਨਾ। ਅੰਗਰੇਜ਼ ਅਤੇ ਸਰਬਜੀਤ ਨੇ ਸਾਰੀ ਪੁੱਛ-ਗਿੱਛ ਕੀਤੀ। ਸੰਦੀਪ ਨੂੰ ਪੜ੍ਹਾਈ ਲਈ ਲੰਦਨ ਭੇਜ ਦਿੱਤਾ। ਹੁਣ ਰਹਿ ਗਿਆ ਸੀ ਸਭ ਤੋਂ ਛੋਟਾ ਅਰਬਾਜ਼। ਪੜ੍ਹਨ ਵਿੱਚ ਉਹ ਵੀ ਬਹੁਤ ਵਧੀਆ ਸੀ। ਉਹ ਵੀ ਡਾਕਟਰ ਬਣਨਾ ਚਾਹੁੰਦਾ ਸੀ, ਪਰ ਘਰ ਦਾ ਖਰਚ ਦੇਖ ਕੇ ਉਸਦਾ ਖਿਆਲ ਬਦਲਣ ਲੱਗਿਆ ਕਿ ਮਾਂ-ਪਿਓ ਕਿੱਥੋਂ ਤੱਕ ਕਰਨਗੇ। ਛੇ ਮਹੀਨੇ ਬਾਅਦ ਪੀ ਐਮ ਟੀ ਪੇਪਰਾਂ ਵਿੱਚ ਵੀ ਪਾਸ ਹੋਇਆ। ਤਾਂ ਚਾਰ ਸਾਲ ਐਮ ਬੀ ਬੀ ਐਸ ਦੀ ਪੜ੍ਹਾਈ ਵਿੱਚ, ਫਿਰ ਇੰਟਰਨਸ਼ਿਪ, ਉਸਦੇ ਬਾਅਦ ਐਮ ਡੀ ਜਾਂ ਐਮ ਐਸ। ਉਸਦੇ ਬਿਨਾਂ ਤਾਂ ਡਾਕਟਰੀ ਦਾ ਕੋਈ ਮਤਲਬ ਹੀ ਨਹੀਂ। ਫਿਰ ਹੁਣ ਮੰਮੀ-ਪਾਪਾ ਰਿਟਾਇਰ ਵੀ ਹੋਣ ਵਾਲੇ ਆ, ਫਿਰ ਕਦੋਂ ਕਮਾਵਾਂਗਾ, ਕਦੋਂ ਉਹਨਾਂ ਦੀ ਮਦਦ ਕਰਾਂਗਾ। ਦੋ ਲੋਨ ਤਾਂ ਪਹਿਲਾਂ ਹੀ ਉਹਨਾਂ ਦੇ ਸਿਰ 'ਤੇ ਨੇ ਦੋ ਲੋਨ ਤਾਂ ਪਹਿਲਾਂ ਹੀ ਉਹਨਾਂ ਦੇ ਸਿਰ 'ਤੇ ਨੇ, ਮੈਨੂੰ ਕੋਈ ਜਲਦੀ ਪੜ੍ਹਾਈ ਕਰਕੇ ਪੈਸਾ ਕਮਾਉਣਾ ਹੈ। ਫਿਰ ਉਸਨੇ ਆਪਣਾ ਸਟਰੀਮ ਹੀ ਕਾਮਰਸ ਕਰਕੇ ਕਰ ਲਿਆ। ਉਸਨੇ ਸੀ ਏ ਦੀ ਪ੍ਰਵੇਸ਼ ਪੇਪਰ ਪਾਸ ਕਰ ਲਏ। ਸਟੂਡੈਂਟ ਲੋਨ ਲੈ ਕੇ ਉਸਨੇ ਆਪਣੀ ਸੀ ਏ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਦਿਨ ਵਿੱਚ ਪੜ੍ਹਾਈ ਕਰਨਾ ਤੇ ਰਾਤ ਨੂੰ ਕਾਲ ਸੈਂਟਰ ਵਿੱਚ ਜੌਬ ਕਰਨ ਲੱਗਿਆ। ਅੰਗਰੇਜ਼ ਸਿੰਘ ਤੇ ਸਰਬਜੀਤ ਥੋੜ੍ਹੇ ਪਰੇਸ਼ਾਨ ਤਾਂ ਸੀ, ਪਰ ਮਨ ਵਿੱਚ ਕਿਤੇ ਇਹ ਸੰਤੁਸ਼ਟੀ ਸੀ ਕਿ ਬੱਚੇ ਕਾਬਿਲ ਬਣ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਤੇ ਸ਼ਾਨ ਦੀ ਜ਼ਿੰਦਗੀ ਜਿਊਣਗੇ। ਇਸ ਤੋਂ ਵੱਡੀ ਹੋਰ ਕੀ ਗੱਲ ਹੋਵੇਗੀ ਉਹਨਾਂ ਲਈ। ਅੰਗਰੇਜ਼ ਸਿੰਘ ਰਿਟਾਇਰ ਹੋ ਕੇ ਕਿਰਾਏ ਦੇ ਮਕਾਨ ਵਿੱਚ ਆ ਗਏ। ਅੰਗਰੇਜ਼ ਸਿੰਘ ਕਹਿੰਦੇ, ਸਰਬਜੀਤ, ਆਪਾਂ ਨਹੀਂ ਬਣਵਾ ਸਕੇ ਘਰ ਤਾਂ ਕੀ ਹੋਇਆ, ਬੱਚੇ ਤਾਂ ਆਪਣਾ ਘਰ ਬਣਾ ਕੇ ਠਾਠ ਨਾਲ ਰਹਿਣਗੇ। ਇੱਕ ਦਿਨ ਜਸ਼ਨ ਦਾ ਬੀ ਡੀ ਐਸ ਪੂਰਾ ਹੋ ਗਿਆ। ਵਾਪਸ ਆ ਕੇ ਉਸਨੇ ਇੰਡੀਆ ਦੀ ਮਾਨਤਾ ਲਈ ਪੇਪਰ ਵੀ ਦੇ ਦਿੱਤੇ। ਇੰਟਰਨਸ਼ਿਪ ਦੇ ਬਾਅਦ ਉਸਨੂੰ ਲਾਇਸੈਂਸ ਮਿਲ ਗਿਆ। ਮਾਂ-ਪਿਓ ਦਾ ਸੀਨਾ ਗਰਵ ਨਾਲ ਚੌੜਾ ਹੋ ਗਿਆ। ਜਸ਼ਨ ਨੇ ਇੱਕ ਪੀ ਜੀ ਡੈਂਟਿਸਟ ਸੌਰਵ ਨੂੰ ਜੀਵਨ ਸਾਥੀ ਦੇ ਰੂਪ ਵਿੱਚ ਪਸੰਦ ਕਰ ਲਿਆ। ਸੌਰਵ ਨੂੰ ਦਹੇਜ ਨਹੀਂ ਚਾਹੀਦਾ ਸੀ, ਪਰ ਘਰ ਵਾਲਿਆਂ ਨੂੰ ਵਿਆਹ ਬਹੁਤ ਧੂਮ-ਧਾਮ ਨਾਲ ਚਾਹੀਦਾ ਸੀ। ਜਸ਼ਨ ਕਹਿੰਦੀ, ਠੀਕ ਹੀ ਤਾਂ ਹੈ ਪਾਪਾ, ਵਿਆਹ ਰੋਜ਼-ਰੋਜ਼ ਥੋੜ੍ਹਾ ਹੁੰਦੇ ਆ, ਹੁਣ ਇਹ ਲੋਕ ਦਹੇਜ ਤਾਂ ਨਹੀਂ ਲੈ ਰਹੇ। ਜਸ਼ਨ ਆਪਣੇ ਮੰਮੀ-ਪਾਪਾ ਨੂੰ ਦਲੀਲਾਂ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗੀ। ਹਾਂ-ਹਾਂ ਹੋ ਜਾਏਗਾ, ਤੂੰ ਚਿੰਤਾ ਨਾ ਕਰ, ਅੰਗਰੇਜ਼ ਸਿੰਘ ਨੇ ਉਸਨੂੰ ਤਸੱਲੀ ਦਿੰਦੇ ਹੋਏ ਕਿਹਾ। ਜਿਵੇਂ ਕਿਵੇਂ ਅੰਗਰੇਜ਼ ਸਿੰਘ ਤੇ ਸਰਬਜੀਤ ਨੇ ਵੱਡੀ ਕੁੜੀ ਨੂੰ ਫਾਈਵ ਸਟਾਰ ਹੋਟਲ ਤੋਂ ਵਿਦਾ ਕੀਤਾ। ਵਿਆਹ ਤੋਂ ਪਿੱਛੋਂ ਜਸ਼ਨ ਕਹਿੰਦੀ, ਮੰਮੀ-ਪਾਪਾ, ਮੈਨੂੰ ਪੜ੍ਹਨ ਦਾ ਸ਼ੌਕ ਸੀ, ਸੋ ਪੜ੍ਹ ਲਿਆ। ਪ੍ਰੈਕਟਿਸ ਵਗੈਰਾ ਮੇਰੇ ਵੱਸ ਦੀ ਗੱਲ ਨਹੀਂ। ਮੈਨੂੰ ਤਾਂ ਬੱਸ ਘੁੰਮਣਾ-ਫਿਰਨਾ ਤੇ ਮਸਤੀ ਕਰਨਾ ਹੀ ਚੰਗਾ ਲੱਗਦਾ।
ਲੋਨ ਦਾ ਤੁਸੀਂ ਦੇਖ ਲਿਓ। ਮੇਰੇ ਕੋਲ ਉੱਥੇ ਬੈਂਕ ਦਾ ਕੋਈ ਲੈਟਰ ਵੈਟਰ ਨਹੀਂ ਜਾਣਾ ਚਾਹੀਦਾ। ਨਹੀਂ ਤਾਂ ਬਹੁਤ ਬੁਰਾ ਫੀਲ ਹੋਏਗਾ ਸਹੁਰਿਆਂ ਤੇ ਮੈਨੂੰ। ਮੈਂ ਸੌਰਵ ਨੂੰ ਲੋਨ ਦੇ ਬਾਰੇ ਕੁਝ ਨਹੀਂ ਦੱਸਿਆ। ਸੌਰਵ ਨੂੰ ਪਤਾ ਹੈ। ਅਰਬਾਜ਼ ਕਹਿੰਦਾ, ਤੂੰ ਕੰਮ ਨਹੀਂ ਕਰੇਂਗੀ? ਤਾਂ ਜਸ਼ਨ ਕਹਿੰਦੀ, ਕੀ ਕਹਿ ਰਹੇ ਹੋ? ਕੁਝ ਕਰਨ ਦੀ ਜ਼ਰੂਰਤ ਨਹੀਂ ਹੈ। ਬੱਸ ਰਾਣੀ ਬਣ ਕੇ ਰਹਿਣਾ ਹੈ ਮੈਂ ਤਾਂ। ਪਲਕਾਂ 'ਤੇ ਬਿਠਾ ਕੇ ਰੱਖਣਗੇ, ਤੂੰ ਦੇਖੀਂ। ਤੇ ਉਹ ਗੱਲ ਕਰਕੇ ਹੱਸ ਪਈ। ਅਰਬਾਜ਼ ਕਹਿੰਦਾ, ਦੀਦੀ ਤੈਨੂੰ ਪਤਾ ਹੈ ਨਾ ਕਿ ਮੰਮੀ ਪਾਪਾ ਹੁਣ ਰਿਟਾਇਰ ਹੋ ਚੁੱਕੇ ਨੇ। ਸਾਡੇ ਚੱਕਰ ਵਿੱਚ ਵਿਚਾਰੇ ਘਰ ਤੱਕ ਵੀ ਨਹੀਂ ਬਣਵਾ ਸਕੇ। ਬੈਂਕ ਤੋਂ ਸਟੂਡੈਂਟ ਲੋਨ ਤਾਂ ਹੈ ਹੀ, ਪ੍ਰਾਈਵੇਟ ਲੋਨ ਅਲੱਗ। ਤੇਰੀ ਵਿਦੇਸ਼ ਦੀ ਪੜ੍ਹਾਈ ਉਹਨਾਂ ਕਿੰਨੀ ਮਹਿੰਗੀ ਪਈ, ਤੈਨੂੰ ਪਤਾ ਹੈ? ਜਸ਼ਨ ਕਹਿੰਦੀ, ਅਰਬਾਜ਼ ਤੂੰ ਮੁੰਡਾ ਐਂ, ਸੀ ਏ ਬਣਦੇ ਹੀ ਬਹੁਤ ਵੱਡੀ ਕੰਪਨੀ ਵਿੱਚ ਲੱਗ ਜਾਏਂਗਾ। ਤੇਰਾ ਦਿਮਾਗ ਤੇਜ਼ ਹੈ, ਫਿਰ ਤੂੰ ਧੜਾਧੜ ਪੈਸੇ ਕਮਾਏਂਗਾ। ਥੋੜ੍ਹਾ ਓਵਰ ਟਾਈਮ ਸਾਡੇ ਲਈ ਵੀ ਕਰ ਲਈਂ। ਮੈਨੂੰ ਆਪਣੀ ਘਰ ਗ੍ਰਹਿਸਤੀ ਸੰਭਾਲਣ ਦੇ। ਲਾਈਫ ਇੰਜੋਏ ਕਰਨੀ ਹੈ ਮੈਂ ਤਾਂ। ਕਮਾਲ ਹੈ ਦੀਦੀ, ਪਹਿਲਾਂ ਵਿਦੇਸ਼ ਦੀ ਮਹਿੰਗੀ ਪ੍ਰੋਫੈਸ਼ਨਲ ਪੜ੍ਹਾਈ 'ਤੇ ਖਰਚਾ ਕਰਵਾਇਆ, ਫਿਰ ਫਾਈਵ ਸਟਾਰ ਵਿੱਚ ਵਿਆਹ ਕੀਤਾ, ਦਾਜ ਨਾ ਦੇਣ 'ਤੇ ਵੀ ਇੰਨਾ ਖਰਚਾ ਹੋਇਆ ਜਿਸ ਦੀ ਗਿਣਤੀ ਨਹੀਂ। ਹੁਣ ਕੰਮ ਨਹੀਂ ਕਰੇਂਗੀ ਤਾਂ ਤੇਰਾ ਲੋਨ ਕਿਵੇਂ ਵਾਪਸ ਹੋਏਗਾ, ਇਹ ਤੂੰ ਕਦੇ ਸੋਚਿਆ? ਮੰਨਿਆ ਸੰਦੀਪ ਦੀਦੀ ਦਾ ਤੇ ਮੇਰਾ ਲੋਨ ਤੇਰੀ ਜ਼ਿੰਮੇਵਾਰੀ ਨਹੀਂ, ਪਰ ਆਪਣਾ ਵੀ ਤਾਂ ਤੂੰ ਦੇ, ਜੋ ਤੂੰ ਬੈਂਕ ਤੋਂ ਲਿਆ ਸੀ। ਕੰਮ ਕਿਉਂ ਨਹੀਂ ਕਰੇਂਗੀ? ਫਿਰ ਪ੍ਰੋਫੈਸ਼ਨਲ ਪੜ੍ਹਾਈ ਕਿਉਂ ਕੀਤੀ ਸੀ? ਇੰਨਾ ਪੈਸਾ ਕਿਉਂ ਬਰਬਾਦ ਕਰਵਾਇਆ, ਜੇ ਤੂੰ ਹਾਊਸ ਵਾਈਫ ਹੀ ਬਣਨਾ ਸੀ? ਜਸ਼ਨ ਕਹਿੰਦੀ, ਤੂੰ ਤਾਂ ਕਰੇਂਗਾ ਹੀ ਨਾ ਅਰਬਾਜ਼ ਕੰਮ? ਹਾਂ, ਮੈਂ ਤਾਂ ਕਰਾਂਗਾ ਹੀ। ਅਰਬਾਜ਼ ਕਹਿੰਦਾ, ਤੂੰ ਕੰਮ ਨਹੀਂ ਕਰੇਂਗੀ ਤਾਂ ਕੁਝ ਹੀ ਦਿਨਾਂ ਵਿੱਚ ਪਿਆਰ ਹਵਾ ਹੋ ਜਾਏਗਾ ਸੌਰਵ ਦਾ। ਜਸ਼ਨ ਕਹਿੰਦੀ, ਤਮੀਜ਼ ਨਾਲ ਗੱਲ ਕਰ, ਸੌਰਵ ਤੇਰੇ ਜੀਜੂ ਆ। ਅਰਬਾਜ਼ ਕਹਿੰਦਾ, ਦੀਦੀ ਮੈਂ ਤੇਰੇ ਕਰਕੇ ਡਾਕਟਰੀ ਦੀ ਪੜ੍ਹਾਈ ਨਹੀਂ ਕੀਤੀ, ਜਦੋਂ ਕਿ ਮੈਂ ਬਚਪਨ ਤੋਂ ਹੀ ਡਾਕਟਰ ਬਣਨਾ ਚਾਹੁੰਦਾ ਸੀ। ਘਰ ਦੀ ਹਾਲਤ ਦੇਖ ਕੇ ਆਪਣਾ ਇਰਾਦਾ ਬਦਲ ਲਿਆ। ਤੂੰ ਨਾ ਨਾ ਕਹਿੰਦੇ ਕਹਿੰਦੇ ਵੀ ਇੰਨਾ ਖਰਚਾ ਕਰਵਾ ਦਿੱਤਾ ਹੈ ਕਿ ਹੁਣ ਮੰਮੀ ਪਾਪਾ ਕਰਜ਼ੇ ਵਿੱਚ ਡੁੱਬ ਗਏ ਆ। ਸ਼ਰਮ ਨਹੀਂ ਆਉਂਦੀ ਤੈਨੂੰ? ਕਦੋਂ ਜਿਉਣਗੇ ਉਹ ਆਪਣੇ ਲਈ ਤੇ ਕਦੇ ਤੂੰ ਸੋਚਿਆ? ਜਸ਼ਨ ਕਹਿੰਦੀ, ਤੂੰ ਹੈ ਨਾ ਉਹਨਾਂ ਦਾ ਪੁੱਤ, ਕਰੀਂ ਸੇਵਾ ਉਹਨਾਂ ਦੀ ਸਾਰੀ ਉਮਰ, ਲਾਇਕ ਪੁੱਤ ਬਣ ਕੇ। ਅਰਬਾਜ਼ ਕਹਿੰਦਾ, ਵਾਹ ਦੀਦੀ, ਬਾਕੀ ਹਰ ਚੀਜ਼ ਵਿੱਚ ਬਰਾਬਰੀ, ਪਰ ਜ਼ਿੰਮੇਵਾਰੀ ਵਿੱਚ ਨਹੀਂ। ਉੱਧਰ ਸੰਦੀਪ ਨੇ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ ਤੇ ਉਸਦੇ ਸਹੁਰੇ ਕੱਟੜ ਰੀਤੀ ਰਿਵਾਜਾਂ ਵਾਲੇ ਸੀ। ਬੜੀ ਜੱਦੋ-ਜਹਿਦ ਤੋਂ ਬਾਅਦ ਰਾਜ਼ੀ ਹੋਏ, ਪਰ ਘਰ ਵਿੱਚ ਫਿਰ ਵੀ ਨਹੀਂ ਰੱਖਿਆ ਲਿਹਾਜ਼ਾ ਸੰਦੀਪ ਦਾ ਹਸਬੈਂਡ ਆਕਾਸ਼ ਤੇ ਉਹ ਘਰੋਂ ਅਲੱਗ ਰਹਿਣ ਲਈ ਮਜਬੂਰ ਹੋ ਗਏ। ਦੋਨਾਂ ਵਿੱਚੋਂ ਕਿਸੇ ਦੇ ਕੋਲ ਜੌਬ ਨਹੀਂ ਸੀ। ਜੌਬ ਨਾ ਹੋਣ ਦੀ ਵਜ੍ਹਾ ਕਰਕੇ ਸਾਰਾ ਖਰਚਾ ਅੰਗਰੇਜ਼ ਸਿੰਘ ਤੇ ਸਰਬਜੀਤ 'ਤੇ ਆ ਗਿਆ। ਸੰਦੀਪ ਨੇ ਤਾਂ ਪੜ੍ਹਾਈ ਛੱਡ ਹੀ ਦਿੱਤੀ ਸੀ, ਪਰ ਆਕਾਸ਼ ਨੇ ਆਪਣੀ ਐਮ ਬੀ ਏ ਪੂਰੀ ਕਰ ਲਈ। ਬਾਅਦ ਵਿੱਚ ਉਸਨੂੰ ਜੌਬ ਵੀ ਮਿਲ ਗਈ। ਉੱਧਰ ਜਸ਼ਨ ਦੇ ਸਹੁਰਿਆਂ ਦੀ ਅਸਲੀਅਤ ਸਾਹਮਣੇ ਆਉਣ ਲੱਗੀ। ਆਏ ਦਿਨ ਉਸਦੀ ਸੱਸ ਤਾਅਨੇ ਦੇਣ ਲੱਗੀ। ਕਹਿੰਦੀ, ਸੌਰਵ ਦੀ ਤਨਖਾਹ ਕਿੱਥੇ ਜਾਂਦੀ ਹੈ? ਅਸੀਂ ਤਾਂ ਸੌਰਵ ਨੂੰ ਤੇਰੇ ਨਾਲ ਵਿਆਹੁਣ ਦੀ ਇਜਾਜ਼ਤ ਇਸ ਲਈ ਦਿੱਤੀ ਸੀ ਕਿ ਦੋਨੋਂ ਮਿਲ ਕੇ ਘਰ ਪਰਿਵਾਰ ਨੂੰ ਸੰਭਾਲੋਗੇ। ਵੈਸੇ ਵੀ ਲੰਮਾ ਚੌੜਾ ਪਰਿਵਾਰ ਨਹੀਂ ਪਰਿਵਾਰ ਹੈ ਸਾਡਾ। ਜਸ਼ਨ, ਤੇਰੇ ਤੋਂ ਨਾ ਤਾਂ ਘਰ ਦਾ ਕੰਮ ਸੰਭਾਲਿਆ ਜਾਂਦਾ ਤੇ ਨਾ ਹੀ ਬਾਹਰ ਦਾ।
ਕੁਝ ਕਰਦੀ ਐਂ? ਸੌਰਵ ਵੀ ਕਿੰਨੇ ਦਿਨ ਤੇਰੀ ਆਰਤੀ ਉਤਾਰਦਾ ਰਹੇਗਾ। ਇੱਕ ਮਹੀਨੇ ਬਾਅਦ ਹੀ ਜਸ਼ਨ ਦੀ ਸੱਸ ਆਪਣੇ ਅਸਲੀ ਰੂਪ ਵਿੱਚ ਆ ਗਈ। ਸੌਰਵ ਹੁਣ ਆਪਣੇ ਦੋਸਤਾਂ ਦੀਆਂ ਪ੍ਰੋਫੈਸ਼ਨਲ ਘਰਵਾਲੀਆਂ ਨੂੰ ਦੇਖਦਾ ਤਾਂ ਜਸ਼ਨ ਨੂੰ ਲੈ ਕੇ ਅਪਮਾਨਿਤ ਜਿਹਾ ਮਹਿਸੂਸ ਕਰਦਾ। ਰੋਜ਼-ਰੋਜ਼ ਦੋਸਤਾਂ ਦੀਆਂ ਮਹਿੰਗੀਆਂ ਪਾਰਟੀਆਂ 'ਤੇ ਉਸਨੂੰ ਹੱਥ ਖਿੱਚਣਾ ਪੈਂਦਾ। ਜਸ਼ਨ ਨੂੰ ਨਾ ਢੰਗ ਦਾ ਕੁਝ ਪਕਾਉਣਾ ਆਉਂਦਾ ਸੀ ਤੇ ਨਾ ਕੁਝ ਸਲੀਕੇ ਨਾਲ ਕਰਨ ਤੇ ਸਿੱਖਣ ਦੀ ਉਹ ਦਿਲਚਸਪੀ ਲੈਂਦੀ ਸੀ। ਸਜਣ ਸਵਰਨ ਵਿੱਚ ਸਾਰਾ ਵਕਤ ਸਜਣ ਸੰਵਰਨ ਵਿੱਚ ਸਾਰਾ ਵਕਤ ਬਰਬਾਦ ਕਰ ਦਿੰਦੀ। ਫਿਰ ਉਹੀ ਹੋਇਆ ਜੋ ਅਰਬਾਜ਼ ਨੇ ਕਿਹਾ ਸੀ। ਜਸ਼ਨ ਦੇ ਖਰਚੇ ਕਰਕੇ ਸੌਰਵ ਪਰੇਸ਼ਾਨ ਸੀ, ਕਿਉਂਕਿ ਆਪਣੀਆਂ ਭੈਣਾਂ ਦੇ ਸਹੁਰੇ ਤੇ ਰਿਸ਼ਤੇਦਾਰੀਆਂ ਨਿਭਾਉਣ ਲਈ ਉਹੀ ਇੱਕ ਜ਼ਰੀਆ ਸੀ। ਉਸਦੇ ਛੋਟੇ ਭਰਾ ਰਾਜ ਦੀ ਪੜ੍ਹਾਈ ਵੀ ਉਸਦੇ ਸਿਰ 'ਤੇ ਸੀ। ਭੈਣਾਂ ਦੇ ਸਹੁਰਿਆਂ ਨੇ ਉਸਦੀ ਜੱਦੀ ਪ੍ਰਾਪਰਟੀ ਵਿਕਾ ਕੇ ਉਸ ਤੋਂ ਹਿੱਸਾ ਲੈਣ ਤੋਂ ਬਾਅਦ ਹੀ ਮੂੰਹ ਬੰਦ ਕੀਤਾ। ਆਏ ਦਿਨ ਫਰਮਾਇਸ਼ਾਂ ਹੁੰਦੀਆਂ ਰਹਿੰਦੀਆਂ, ਜਿਸ ਨਾਲ ਘਰ ਦੇ ਸਾਰੇ ਜੀਅ ਚਿੜਚਿੜੇ ਰਹਿੰਦੇ। ਤਾਂ ਜਾ ਕੇ ਜਸ਼ਨ ਨੂੰ ਸਮਝ ਆਇਆ ਕਿ ਧੀਆਂ ਨੂੰ ਇਕੱਲਾ ਪੇਕਿਆਂ ਦੀ ਪ੍ਰਾਪਰਟੀ ਅਤੇ ਪੈਸੇ ਵਿੱਚੋਂ ਹੀ ਹਿੱਸਾ ਨਹੀਂ, ਘਰ ਦੀਆਂ ਜ਼ਿੰਮੇਵਾਰੀਆਂ ਵਿੱਚੋਂ ਵੀ ਹਿੱਸਾ ਵੰਡਾਉਣਾ ਚਾਹੀਦਾ ਹੈ। ਜਸ਼ਨ ਨੂੰ ਆਪਣੇ ਮੰਮੀ-ਪਾਪਾ ਤੇ ਆਪਣੇ ਛੋਟੇ ਭਰਾ ਅਰਬਾਜ਼ ਦੀ ਅੱਜ ਬਹੁਤ ਯਾਦ ਆਈ। ਯਾਦ ਕਰਕੇ ਉਸਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਉਹ ਸੋਚਣ ਲੱਗੀ ਕਿ ਉਹਨਾਂ ਨੂੰ ਕਿੰਨੀ ਮੁਸ਼ਕਿਲ ਹੋ ਰਹੀ ਹੋਏਗੀ। ਇੰਨੇ ਘੱਟ ਪੈਸਿਆਂ ਵਿੱਚ ਉਹ ਕਿਵੇਂ ਘਰ ਚਲਾਉਂਦੇ ਹੋਣਗੇ। ਸਾਡੀਆਂ ਜ਼ਰੂਰਤਾਂ, ਸ਼ੌਕ ਪੂਰੇ ਕਰਦੇ ਰਹੇ, ਆਪਣਾ ਤਾਂ ਮੈਂ ਸਭ ਕੁਝ ਕਰਵਾ ਲਿਆ ਸੀ। ਅਸੀਂ ਤਾਂ ਉਹਨਾਂ ਦੀਆਂ ਜ਼ਰੂਰਤਾਂ ਨੂੰ ਕਦੇ ਸਮਝਿਆ ਹੀ ਨਹੀਂ। ਸਿਰਫ਼ ਨਾਮ ਦੇ ਲਈ ਮਹਿੰਗੀ ਪੜ੍ਹਾਈ ਕਰ ਲਈ ਤੇ ਆਪਣੀ ਮਸਤੀ ਤੇ ਸਵਾਰਥ ਦੇ ਕੰਮ ਨਾ ਕੰਮ ਕੀਤਾ ਤੇ ਨਾ ਆਪਣਾ ਲੋਨ ਹੀ ਦਿੱਤਾ। ਫਿਰ ਹਫ਼ਤੇ ਦੇ ਵਿੱਚ-ਵਿੱਚ ਜਸ਼ਨ ਨੇ ਸੌਰਵ ਦੀ ਮਦਦ ਨਾਲ ਇੱਕ ਪ੍ਰਾਈਵੇਟ ਡੈਂਟਲ ਹਸਪਤਾਲ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸੌਰਵ ਨੇ ਉਸਨੇ ਸਾਫ਼ ਕਹਿ ਦਿੱਤਾ ਕਿ ਮੈਂ ਜਾਣਦੀ ਹਾਂ ਕਿ ਮੇਰੇ ਮੰਮੀ-ਪਾਪਾ ਹੋਰ ਕੁਝ ਤਾਂ ਨਹੀਂ ਲੈਣਗੇ, ਪਰ ਕਮ ਸੇ ਕਮ ਆਪਣਾ ਐਜੂਕੇਸ਼ਨ ਲੋਨ ਜੋ ਮੈਂ ਲਿਆ ਸੀ, ਉਸਨੂੰ ਤਾਂ ਮੈਂ ਮੋੜਨਾ ਜ਼ਰੂਰ ਚਾਹਾਂਗੀ। ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਸੌਰਵ? ਸੌਰਵ ਨੇ ਪਿਆਰ ਨਾਲ ਉਸਦੇ ਮੋਢੇ 'ਤੇ ਹੱਥ ਰੱਖ ਮਨ ਹੀ ਮਨ ਸੋਚਿਆ ਕਿ ਕਾਸ਼ ਉਸਦੀਆਂ ਭੈਣਾਂ ਵੀ ਇਸ ਤਰ੍ਹਾਂ ਸੋਚਦੀਆਂ। ਕੁਝ ਸਾਲਾਂ ਬਾਅਦ ਸੰਦੀਪ ਦੇ ਸਹੁਰਿਆਂ ਨੇ ਉਸਨੂੰ ਅਪਣਾ ਲਿਆ। ਉੱਧਰ ਆਕਾਸ਼ ਨੂੰ ਵੀ ਪ੍ਰਮੋਸ਼ਨ ਮਿਲ ਗਈ। ਉਸਨੇ ਯੂ ਐਸ ਏ ਦੇ ਕਲਾਇੰਟ ਨਾਲ ਕੰਪਨੀ ਨੂੰ ਬੜਾ ਫਾਇਦਾ ਹੋਇਆ ਫਾਇਦਾ ਪਹੁੰਚਾਇਆ। ਉਹ ਇੱਕ ਝਟਕੇ ਵਿੱਚ ਉੱਚੇ ਅਹੁਦੇ 'ਤੇ ਪਹੁੰਚ ਗਿਆ। ਸੰਦੀਪ ਨੂੰ ਐਸ਼ੋ-ਆਰਾਮ ਦੀਆਂ ਸਾਰੀਆਂ ਸੁੱਖ-ਸੁਵਿਧਾਵਾਂ ਮਿਲਣ ਲੱਗੀਆਂ ਤਾਂ ਉਸਨੂੰ ਵੀ ਰਹਿ ਕੇ ਆਪਣੀ ਮੰਮੀ-ਪਾਪਾ ਤੇ ਉਸਦੇ ਘਰ ਦੇ ਹਾਲਾਤਾਂ ਨਾਲ ਜੂਝਦੇ ਭਰਾ ਦੀ ਤਕਲੀਫ਼ ਨਜ਼ਰ ਆਉਣ ਲੱਗੀ। ਉਸਨੇ ਕਿਵੇਂ-ਕਿਵੇਂ ਉਹਨਾਂ ਦਾ ਸਾਥ ਦਿੱਤਾ। ਅਸੀਂ ਦੋਵੇਂ ਭੈਣਾਂ ਤਾਂ ਨਿਕੰਮੀਆਂ ਹੀ ਨਿਕਲੀਆਂ। ਉਸਦਾ ਮਨ ਪਛਤਾਵੇ ਨਾਲ ਭਰ ਗਿਆ। ਫਿਰ ਉਸਨੇ ਜਸ਼ਨ ਨਾਲ ਇਹ ਗੱਲ ਸ਼ੇਅਰ ਕੀਤੀ। ਉੱਧਰ ਅੰਗਰੇਜ਼ ਦੇ ਪਿੰਡ ਦੀ ਸਾਲਾਂ ਤੋਂ ਮੁਕੱਦਮੇ ਵਿੱਚ ਫਸੀ ਜ਼ਮੀਨ ਦਾ ਫੈਸਲਾ ਉਹਨਾਂ ਦੇ ਹੱਕ ਵਿੱਚ ਹੋ ਗਿਆ। ਕਰੀਬ ਪੰਜਾਹ ਲੱਖ ਉਹਨਾਂ ਦੀ ਝੋਲੀ ਵਿੱਚ ਆ ਗਏ।
ਘਰ ਆ ਕੇ ਅੰਗਰੇਜ਼ ਸਿੰਘ ਕਹਿੰਦੇ, ਸ਼ੁਕਰ ਹੈ ਸਰਬਜੀਤ, ਜੋ ਫ਼ੈਸਲਾ ਆਪਣੇ ਹੱਕ ਵਿੱਚ ਹੋ ਗਿਆ। ਦੇਰ ਆਏ ਦਰੁਸਤ ਆਏ। ਅੰਗਰੇਜ਼ ਸਿੰਘ ਕਹਿੰਦੇ, ਸਰਬਜੀਤ, ਮੈਂ ਅਰਬਾਜ਼ ਨੂੰ ਆਫ਼ਿਸ ਵਿੱਚ ਫ਼ੋਨ ਕਰਕੇ ਹੀ ਦੱਸ ਦਿੱਤਾ ਸੀ, ਉਹ ਆਉਂਦਾ ਹੀ ਹੋਏਗਾ ਤੇ ਮੈਂ ਜਸ਼ਨ ਤੇ ਸੰਦੀਪ ਨੂੰ ਵੀ ਫ਼ੋਨ ਕਰਕੇ ਦੱਸ ਦਿੱਤਾ ਸੀ। ਐਤਵਾਰ ਵਾਲੇ ਦਿਨ ਆਉਣ ਦਾ ਪਲੈਨ ਬਣਾਇਆ ਹੈ ਉਹਨਾਂ ਨੇ। ਅੰਗਰੇਜ਼ ਸਿੰਘ ਦੇ ਸ਼ਬਦਾਂ ਵਿੱਚ ਅੱਜ ਖੁਸ਼ੀ ਤੇ ਉਤਸ਼ਾਹ ਝਲਕ ਰਿਹਾ ਸੀ। ਉਹ ਜਲਦੀ-ਜਲਦੀ ਆਪਣੀ ਖੁਸ਼ੀ ਆਪਣੇ ਤਿੰਨੇ ਬੱਚਿਆਂ ਵਿੱਚ ਵੰਡ ਲੈਣਾ ਚਾਹੁੰਦੇ ਸੀ ਤੇ ਰਕਮ ਵੀ। ਐਤਵਾਰ ਨੂੰ ਤਾਂ ਦੋਨੇ ਵੈਸੇ ਵੀ ਆਉਣ ਵਾਲੀਆਂ ਨੇ, ਰੱਖੜੀ ਜੋ ਹੈ ਤਾਂ ਸਰਪ੍ਰਾਈਜ਼ ਦੇਵਾਂਗੇ। ਸਰਬਜੀਤ ਕਹਿੰਦੀ, ਅਜੇ ਨਹੀਂ ਦੱਸਦੇ। ਐਤਵਾਰ ਵਾਲੇ ਦਿਨ ਪਿੱਛੇ ਵਾਲਾ ਦਰਵਾਜ਼ਾ ਖੁੱਲ੍ਹਿਆ ਸੀ। ਜਸ਼ਨ ਤੇ ਸੰਦੀਪ ਦੱਬੇ ਪੈਰ ਹਿਸਾਬ ਲਗਾਉਂਦੇ ਹੋਏ ਕਿ ਪਾਪਾ ਇਸ ਸਮੇਂ ਬਾਥਰੂਮ ਵਿੱਚ ਹੋਣਗੇ ਤੇ ਮੰਮੀ ਰਸੋਈ ਵਿੱਚ ਹੋਏਗੀ। ਕੰਮ ਵਾਲੀ ਚਲੀ ਗਈ ਹੋਏਗੀ, ਨੌਂ ਵੱਜ ਰਹੇ ਨੇ ਤਾਂ ਅਰਬਾਜ਼ ਸੁੱਤਾ ਪਿਆ ਹੋਏਗਾ। ਇੱਕ ਦੂਸਰੇ ਨੂੰ ਦੇਖ ਕੇ ਮੁਸਕਰਾਉਂਦੇ ਹੋਏ ਆਪਣੀ ਮੰਮੀ ਪਾਪਾ ਦੇ ਬੈੱਡਰੂਮ ਵਿੱਚ ਪਹੁੰਚ ਗਈਆਂ ਤੇ ਬੈੱਡ ਦਾ ਦਰਵਾਜ਼ਾ ਖੋਲ੍ਹ ਕੇ ਉਹਨਾਂ ਨੇ ਹੌਲੇ ਜਿਹੇ ਕੁਝ ਰੱਖਿਆ, ਫਿਰ ਸਿੱਧੇ ਅਰਬਾਜ਼ ਦੇ ਕਮਰੇ ਵਿੱਚ ਜਾ ਕੇ ਸਰ੍ਹਾਣਾ ਮਾਰ ਕੇ ਉਸਨੂੰ ਜਗਾ ਦਿੱਤਾ ਤੇ ਕਹਿੰਦੀਆਂ, ਅੱਜ ਵੀ ਦੇਰ ਤੱਕ ਸੁੱਤਾ ਪਿਆ ਏਂ? ਐਤਵਾਰ ਤਾਂ ਹੈ ਪਰ ਰੱਖੜੀ ਵੀ ਹੈ, ਉੱਠ ਜਲਦੀ ਨਹਾ ਕੇ ਆ, ਰੱਖੜੀ ਨਹੀਂ ਬੰਨ੍ਹਵਾਉਣੀ? ਦੋਨੇ ਭੈਣਾਂ ਉਸਨੂੰ ਬਾਥਰੂਮ ਵੱਲ ਧੱਕ ਕੇ ਹੱਸਦੀਆਂ ਹੋਈਆਂ ਰਸੋਈ ਵੱਲ ਚਲੀਆਂ ਗਈਆਂ। ਮੰਮੀ ਸਰਪ੍ਰਾਈਜ਼ ਕਹਿ ਕੇ ਦੋਨੇ ਆਪਣੀ ਮਾਂ ਨੂੰ ਚਿੰਬੜ ਗਈਆਂ। ਸਰਬਜੀਤ ਕਹਿੰਦੀ, ਕਦੋਂ ਆਈਆਂ ਤੁਸੀਂ ਦੋਨੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਆਪਣੀਆਂ ਕੁੜੀਆਂ ਨੂੰ ਦੇਖ ਕੇ ਸਰਬਜੀਤ ਖੁਸ਼ ਹੋ ਗਈ। ਰੱਖੜੀਆਂ ਬੰਨ੍ਹਵਾਉਣ ਤੋਂ ਬਾਅਦ ਜਦੋਂ ਅਰਬਾਜ਼ ਨੇ ਦੋਨਾਂ ਨੂੰ ਛੇ-ਛੇ ਲੱਖ ਦਾ ਚੈੱਕ ਦਿੱਤਾ ਤਾਂ ਦੋਨੇ ਭੈਣਾਂ ਉਸਦਾ ਚਿਹਰਾ ਦੇਖਣ ਲੱਗੀਆਂ। ਕਹਿੰਦੀਆਂ, ਮਜ਼ਾਕ ਕਰ ਰਿਹਾ ਏਂ? ਤਾਂ ਉਹਨਾਂ ਦੇ ਪਾਪਾ ਨੇ ਕਹਿੰਦੇ, ਮਜ਼ਾਕ ਨਹੀਂ, ਸੱਚ ਹੈ ਬੇਟਾ, ਅਸੀਂ ਉਹ ਮੁਕੱਦਮਾ ਜਿੱਤ ਗਏ, ਉਸਦੇ ਚਾਰ ਹਿੱਸੇ ਕਰ ਦਿੱਤੇ। ਇੱਕ ਮੇਰਾ, ਤੁਹਾਡੀ ਤੁਹਾਡੀ ਮਾਂ ਦਾ, ਦੂਜਾ ਬਾਕੀ ਤੁਹਾਡਾ। ਤਿੰਨੇ ਦੋਨੇ ਭੈਣ ਭੈਣਾਂ ਕਹਿੰਦੀਆਂ, ਨਹੀਂ ਪਾਪਾ, ਇਹ ਅਸੀਂ ਨਹੀਂ ਲੈ ਸਕਦੀਆਂ। ਜਸ਼ਨ ਤੇ ਸੰਦੀਪ ਇਕੱਠੀਆਂ ਬੋਲੀਆਂ। ਉਹਨਾਂ ਨੇ ਪੈਸੇ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਨਹੀਂ ਮੰਮੀ ਪਾਪਾ, ਇਹਨਾਂ 'ਤੇ ਕੇਵਲ ਸਿਰਫ਼ ਅਰਬਾਜ਼ ਦਾ ਹੀ ਹੱਕ ਹੈ। ਉਸਨੇ ਸਾਡੇ ਦੋਨਾਂ ਦੇ ਨਾਲ ਸਾਰੀਆਂ ਜ਼ਿੰਮੇ ਉਸਨੇ ਤੁਹਾਡੇ ਦੋਨਾਂ ਦੇ ਨਾਲ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ। ਪਹਿਲਾਂ ਘਰ ਦੇ ਛੋਟੇ-ਮੋਟੇ ਕੰਮਾਂ ਵਿੱਚ, ਫਿਰ ਵੱਡੇ ਕੰਮਾਂ ਵਿੱਚ, ਫਿਰ ਲੋਨ, ਬਿੱਲ, ਆਪਰੇਸ਼ਨ, ਇਲਾਜ, ਰਿਸ਼ਤੇਦਾਰ, ਗੱਡੀ ਤੇ ਹੁਣ ਇਹ ਘਰ ਅਸੀਂ ਧੀਆਂ ਹੁਣ ਇਹ ਘਰ। ਅਸੀਂ ਧੀਆਂ ਪੜ੍ਹ ਲਿਖ ਕੇ ਵੀ ਧੀਆਂ ਰਹਿ ਗਈਆਂ, ਪੁੱਤ ਨਾ ਬਣ ਸਕੀਆਂ। ਅਸੀਂ ਮੌਜ ਤੇ ਮਸਤੀ ਤੋਂ ਇਲਾਵਾ ਕੁਝ ਸੋਚਿਆ ਹੀ ਨਹੀਂ ਕਦੇ, ਸਮਝਿਆ ਹੀ ਨਹੀਂ। ਜਸ਼ਨ ਕਹਿੰਦੀ, ਪਾਪਾ, ਤੁਸੀਂ ਮੇਰੇ ਤੇ ਸੰਦੀਪ ਦੇ ਲਈ ਬਹੁਤ ਕੁਝ ਕਰ ਦਿੱਤਾ ਤੁਸੀਂ, ਹੁਣ ਤਾਂ ਅਰਬਾਜ਼ ਦਾ ਹੱਕ ਬਣਦਾ ਹੈ, ਸਾਡਾ ਨਹੀਂ। ਹਾਂ ਪਾਪਾ, ਹੁਣ ਤਾਂ ਬਸ ਇਸ ਲਈ ਇੱਕ ਵਧੀਆ ਜਿਹੀ ਕੁੜੀ ਪਸੰਦ ਕਰੋ ਤੇ ਇਸ ਦਾ ਧੂਮ-ਧਾਮ ਨਾਲ ਵਿਆਹ ਕਰੀਏ। ਬਹੁਤ ਮੌਜ-ਮਸਤੀ ਕਰ ਚੁੱਕਿਆ ਹੈ। ਜਸ਼ਨ ਤੇ ਸੰਦੀਪ ਇੱਕ ਤੋਂ ਬਾਅਦ ਇੱਕ ਬੋਲੀ ਜਾ ਰਹੀਆਂ ਸੀ।
ਫਿਰ ਉਹ ਅਰਬਾਜ਼ ਨੂੰ ਛੇੜਨ ਲੱਗੀਆਂ। ਜਸ਼ਨ ਕਹਿੰਦੀ, ਵੈਸੇ ਇੱਕ ਬਹੁਤ ਸੋਹਣੀ ਕੁੜੀ ਮੇਰੇ ਗੁਆਂਢ ਵਿੱਚ ਹੈ, ਬੱਸ ਥੋੜ੍ਹੀ ਤੋਤਲੀ ਹੈ। ਬੋਲ, ਤੂੰ ਉਸ ਨਾਲ ਵਿਆਹ ਕਰਵਾਵੇਂਗਾ? ਜਸ਼ਨ ਨੇ ਮਜ਼ਾਕ ਕੀਤਾ ਤਾਂ ਸੰਦੀਪ ਵੀ ਪਿੱਛੇ ਨਹੀਂ ਰਹੀ, ਮੇਰੀ ਨਨਾਣ ਦੀ ਦਰਾਣੀ ਦੀ ਛੋਟੀ ਭੈਣ ਦੁੱਧ ਵਰਗੀ ਗੋਰੀ ਚਿੱਟੀ ਹੈ, ਬੱਸ ਥੋੜ੍ਹੀ ਭੈਂਗੀ ਹੈ, ਪਰ ਉਸਦੇ ਬੜੇ ਫ਼ਾਇਦੇ ਰਹਿਣਗੇ। ਇੱਕ ਅੱਖ ਰਸੋਈ ਵਿੱਚ ਤਾਂ ਦੂਸਰੀ ਨਾਲ ਉਹ ਤੈਨੂੰ ਦੇਖੇਗੀ। ਤਿੰਨੇ ਭੈਣ-ਭਰਾ ਇੱਕ ਦੂਜੇ ਨੂੰ ਹਾਸਾ ਮਜ਼ਾਕ ਕਰਕੇ ਖੁਸ਼ ਹੋ ਰਹੇ ਸੀ। ਸੰਦੀਪ ਅਤੇ ਜਸ਼ਨ ਦੋਨੇ ਅਗਲੇ ਹੀ ਦਿਨ ਚਲੀਆਂ ਗਈਆਂ। ਘਰ ਸੁੰਨਾ ਹੋ ਗਿਆ। ਸਰਬਜੀਤ, ਇਹ ਮੇਰੀ ਦਰਾਜ਼ ਵਿੱਚ ਲਿਫ਼ਾਫ਼ੇ ਕਿਸਨੇ ਰੱਖੇ ਨੇ? ਉਸਨੇ ਇੱਕ ਖੋਲ੍ਹਿਆ ਤਾਂ ਕਾਗਜ਼ 'ਤੇ ਲਿਖਾਵਟ ਜਸ਼ਨ ਦੀ ਸੀ। ਲਿਫ਼ਾਫ਼ੇ ਵਿੱਚ ਹਜ਼ਾਰ-ਹਜ਼ਾਰ ਦੇ ਨੋਟ ਸੀ। ਉਹ ਹੈਰਾਨੀ ਨਾਲ ਪੜ੍ਹਨ ਲੱਗਿਆ। ਲਿਖਿਆ ਸੀ, ਮੰਮੀ, ਪਾਪਾ, ਇਹ ਮੇਰੀ ਪਹਿਲੀ ਕਮਾਈ ਦਾ ਛੋਟਾ ਜਿਹਾ ਹਿੱਸਾ ਤੁਹਾਡੇ ਦੋਨਾਂ ਦੇ ਚਰਨਾਂ ਵਿੱਚ। ਤੁਸੀਂ ਇਸ ਨੂੰ ਮਨ੍ਹਾ ਨਾ ਕਰਿਓ। ਤੁਸੀਂ ਦੋਨਾਂ ਨੇ ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਕਮਾ ਕੇ ਕਮ ਸੇ ਕਮ ਆਪਣਾ ਲੋਨ ਤਾਂ ਖੁਦ ਦੇ ਸਕਦੀ ਹਾਂ। ਪਰ ਮੈਂ ਤਾਂ ਆਪਣੇ ਵਿੱਚ ਹੀ ਮਸਤ ਸੀ। ਮੈਂ ਇੰਨੀ ਸਵਾਰਥੀ ਕਿਵੇਂ ਬਣ ਗਈ? ਨਾ ਕਦੇ ਤੁਹਾਡੇ ਲਈ ਸੋਚਿਆ, ਨਾ ਅਰਬਾਜ਼ ਲਈ ਛੋਟਾ ਸੀ। ਅਰਬਾਜ਼ ਲਈ ਸੋਚਿਆ। ਉਹ ਛੋਟਾ ਸੀ ਪਰ ਹਰ ਗੱਲ 'ਤੇ ਮੈਂ ਉਸ ਨਾਲ ਬਰਾਬਰੀ ਕੀਤੀ। ਸਭ ਕੁਝ ਆਪਣੇ ਭਰਾ 'ਤੇ ਸੁੱਟ ਕੇ ਮੈਂ ਮਜ਼ੇ ਕਰਦੀ ਰਹੀ। ਸੌਰੀ ਮੰਮੀ-ਪਾਪਾ, ਮੈਂ ਫਿਰ ਜਲਦੀ ਆਵਾਂਗੀ। ਤੁਹਾਡੀ ਡੈਂਟਿਸਟ ਧੀ। ਜਸ਼ਨ। ਦੂਜਾ ਲਿਫ਼ਾਫ਼ਾ ਸੰਦੀਪ ਦਾ ਸੀ ਜਿਸ 'ਤੇ ਲਿਖਿਆ ਸੀ, ਮੰਮੀ ਅਤੇ ਪਾਪਾ, ਤੁਸੀਂ ਹਮੇਸ਼ਾ ਸਾਡੇ ਤਿੰਨਾਂ ਨੂੰ ਬਰਾਬਰ ਦਾ ਪਿਆਰ ਦਿੱਤਾ, ਹੱਕ ਦਿੱਤਾ, ਬਰਾਬਰ ਮੰਨਦੇ ਰਹੇ, ਤਾਂ ਅਰਬਾਜ਼ ਦੀ ਤਰ੍ਹਾਂ ਮੈਨੂੰ ਵੀ ਆਪਣਾ ਲੋਨ ਚੁਕਾਉਣ ਲਈ ਮਨ੍ਹਾ ਨਾ ਕਰਿਓ। ਹੱਥ ਵਿੱਚ ਫੜਾਉਂਦੀ ਤਾਂ ਤੁਸੀਂ ਬਿਲਕੁਲ ਨਾ ਲੈਂਦੇ, ਪਰ ਸੋਚੋ ਤਾਂ ਪਾਪਾ, ਜੇ ਧੀ-ਪੁੱਤ ਵਿੱਚ ਕੋਈ ਫ਼ਰਕ ਨਹੀਂ ਮੰਨਦੇ ਤਾਂ ਇਹ ਪੈਸੇ ਲੈਣੇ ਪੈਣਗੇ। ਆਕਾਸ਼ ਵੀ ਇਹੀ ਚਾਹੁੰਦੇ ਨੇ। ਪਤਾ ਨਹੀਂ ਧੀਆਂ ਦਾ ਪੁੱਤਾਂ ਦੀ ਤਰ੍ਹਾਂ ਮਾਂ-ਪਿਓ 'ਤੇ ਤਾਂ ਹੱਕ ਹੈ। ਪਰ ਮਾਂ-ਪਿਓ ਨੂੰ ਪੁੱਤਾਂ ਦੀ ਤਰ੍ਹਾਂ ਧੀਆਂ 'ਤੇ ਹੱਕ ਅਜੇ ਵੀ ਸਮਾਜ ਵਿੱਚ ਕਿਉਂ ਨਹੀਂ ਮਿਲ ਰਿਹਾ। ਤੁਸੀਂ ਆਪਣੀਆਂ ਪਰੇਸ਼ਾਨੀਆਂ ਨੂੰ ਇੱਕ ਪਾਸੇ ਕਰਕੇ ਸਾਡੇ ਸੁਪਨੇ, ਸਾਡੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ। ਸਾਡਾ ਤੁਹਾਡੇ 'ਤੇ ਹੱਕ ਹੈ, ਠੀਕ ਹੈ, ਪਰ ਸਾਡਾ ਵੀ ਫ਼ਰਜ਼ ਹੈ ਕੁਝ ਜਿਸ ਨੂੰ ਮੈਂ ਪਹਿਲਾਂ ਕਦੇ ਸਮਝ ਨਹੀਂ ਸਕੀ। ਤੁਹਾਡੀ ਦੋਨਾਂ ਦੀ ਲਾਡਲੀ ਧੀ ਸੰਦੀਪ। ਚਿੱਠੀ ਦੇ ਪਿੱਛੇ ਲੋਨ ਅਮਾਊਂਟ ਦਾ ਚੈੱਕ ਸੀ। ਧੀਆਂ ਦੀਆਂ ਚਿੱਠੀਆਂ ਪੜ੍ਹ ਰਹੇ ਅੰਗਰੇਜ਼ ਤੇ ਉਹਨਾਂ ਦੇ ਕੋਲ ਖੜ੍ਹੀ ਸਰਬਜੀਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਸੀਨਾ ਗਰਵ ਨਾਲ ਚੌੜਾ ਹੋ ਗਿਆ ਤੇ ਅੰਗਰੇਜ਼ ਸਿੰਘ ਕਹਿੰਦੇ, ਆਪਾਂ ਨੂੰ ਇਹ ਇਹਨਾਂ ਨੂੰ ਵਾਪਿਸ ਕਰਨਾ ਪਏਗਾ। ਕਿੰਨੀਆਂ ਸਮਝਦਾਰ ਬਣ ਗਈਆਂ ਨੇ ਮੇਰੀਆਂ ਧੀਆਂ। ਇਹਨਾਂ ਨੇ ਆਪਣੇ ਲਈ ਇੰਨਾ ਸੋਚਿਆ, ਇਹੀ ਬਹੁਤ ਹੈ। ਹੁਣ ਆਪਾਂ ਨੂੰ ਵੈਸੇ ਵੀ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ ਰਹੀ। ਸਰਬਜੀਤ ਨੇ ਆਪਣੇ ਪੱਲੇ ਨਾਲ ਅੱਖਾਂ ਪੂੰਝੀਆਂ ਤੇ ਮੁਸਕਰਾਉਂਦੇ ਹੋਏ ਬੋਲੀ ਆਪਣੀ ਸਹਿਮਤੀ ਵਿੱਚ ਮੁਸਕਰਾਉਂਦੇ ਹੋਏ ਆਪਣੀ ਸਹਿਮਤੀ ਵਿੱਚ ਸਿਰ ਹਿਲਾ ਦਿੱਤਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।